ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਉਣੇ ਮੌੜ ਦੇ ਭਾਗ 12ਵੇਂ ਬਾਰੇ। ਸੋ ਭਾਗ 11 ਵਿੱਚ ਤੁਸੀਂ ਵੇਖਿਆ ਵੀ ਚੰਨਣ ਹੈ ਜਿਹੜਾ ਉਹ ਜਿਉਣੇ ਨੂੰ ਆ ਕੇ ਦੱਸਦਾ ਹੈ ਵੀ ਆਪਣੇ ਪਿੰਡ ਬਾਹਰੋਂ ਦੋ ਬਰਾਤਾਂ ਆਈਆਂ ਹੋਈਆਂ ਨੇ ਤੇ ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ ਬਹੁਤ ਤੰਗ ਕਰਦੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਹੁਣ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਰਾਤ ਵੇਲੇ ਹੀ ਜਿਉਣੇ ਨੇ ਚਤਰੇ ਨਾਲ ਮੌੜ ਜਾਣ ਦੀ ਵਿਉਂਤ ਘੜ ਲਈ ਸੀ। ਪੁਲਿਸ ਚੌਂਕੀ ਤੋਂ ਹਥਿਆਰ ਖੋਹਣੇ ਸਨ, ਬਰਾਤੀਆਂ ਨੂੰ ਡੇਰੇ ਵਿੱਚ ਸ਼ਰਾਬ ਪੀਣੋਂ ਵਰਜਣਾ ਸੀਗਾ ਤੇ ਜੇ ਮੌਕਾ ਮਿਲਿਆ ਤਾਂ ਸਰਦਾਰ ਵਾਸਦੇਵ ਸਿੰਘ ਦੇ ਤਬੇਲੇ ਵਿੱਚੋਂ ਘੋੜੇ ਕੱਢਣੇ ਸਨ ਉਹਨਾਂ ਨੇ। ਚਤਰੇ ਨੇ ਕਿਹਾ ਸੀ ਵੀ ਇਹ ਕੰਮ ਦਿਨ ਦੇ ਚਾਨਣ 'ਚ ਕਰਨ ਵਾਲਾ ਹੈ ਤੇ ਅੱਜ ਦੁਪਹਿਰਾ ਅਜੇ ਢਲਿਆ ਨਹੀਂ ਸੀਗਾ, ਇੱਕ ਵਿੱਥ ਤੋਂ ਉਹਨਾਂ ਨੇ ਮੌੜ ਦੀ ਪੁਲਿਸ ਚੌਂਕੀ ਨੂੰ ਤਾੜਿਆ। ਪਹਿਰੇ ਉੱਪਰ ਬਾਹਰ ਸਿਰਫ ਇੱਕ ਸਿਪਾਹੀ ਸੀਗਾ, ਉਹ ਵੀ ਸੁਸਤ ਜਿਹਾ ਖੜਾ ਸੀ। ਚਤਰੇ ਨੇ ਸੁਝਾਅ ਦਿੱਤਾ ਵੀ ਸਭ ਤੋਂ ਪਹਿਲਾਂ ਆਪਾਂ ਹਥਿਆਰ ਕਾਬੂ ਕਰਨੇ ਨੇ ਤੇ ਫੇਰ ਸਾਰਿਆਂ ਨੂੰ ਅੰਦਰ ਨੋੜ ਕੇ ਬਾਹਰੋਂ ਕੁੰਡਾ ਮਾਰ ਦੇਣਾ ਹੈ। ਮੂੰਹਾਂ 'ਚ ਕੱਪੜੇ ਤੁੰਨ ਦੇਣੇ ਨੇ ਤੇ ਹੱਥ ਵੀ ਪਿੱਛੇ ਕਰਕੇ ਬੰਨਣੇ ਨੇ। ਜਿਉਣੇ ਨੇ ਇਹ ਪਹਿਲੀ ਵਾਰਦਾਤ ਕਰਨੀ ਸੀ, ਉਹ ਵੀ ਆਪਣੇ ਪਿੰਡ ਵਿੱਚ। ਮੌੜ ਵਿੱਚੋਂ ਸਿਖਰ ਦੁਪਹਿਰੇ ਜਦੋਂ ਕਾਰਵਾਈ ਪਾ ਕੇ ਸਾਰੇ ਨਿਕਲੇ, ਜਿਨ੍ਹਾਂ ਨੇ ਵੀ ਉਹਨਾਂ ਨੂੰ ਵੇਖਿਆ, ਮੂੰਹ ਬੰਨੇ ਹੋਣ ਕਾਰਨ ਕਿਸੇ ਦੀ ਵੀ ਸਿਆਣ ਨਾ ਆਈ। ਡੇਰੇ ਵਿੱਚ ਜਿੱਥੇ ਜਿਉਣੇ ਦਾ ਕਾਫੀ ਆਉਣ ਜਾਣ ਸੀਗਾ, ਉੱਥੇ ਸੰਤ ਦੇ ਚੇਲੇ ਜਾਂ ਹੋਰ ਵੀ ਧਾੜਵੀ ਸੋਚ ਕੇ ਡਰਦੇ ਰਹੇ। ਬਰਾਤੀਆਂ ਦੇ ਤਾਂ ਔਸਾਣ ਹੀ ਮਾਰੇ ਗਏ ਸਨ, ਬਹੁਤਿਆਂ ਦੀ ਡਰ ਨਾਲ ਪੀਤੀ ਦਾਰੂ ਕਰੰਟ ਹੋ ਗਈ। ਬਰਾਤ ਦੀ ਸੇਵਾ ਕਰਦੇ ਫਿਰਦੇ ਘਰ ਵਾਲਿਆਂ ਦੇ ਚਿੱਤ ਚੇਤੇ ਨਹੀਂ ਸੀਗਾ ਵੀ ਇਹਨਾਂ ਲੁਟੇਰਿਆਂ ਵਿੱਚ ਜਿਉਣਾ ਤੇ ਚੰਨਣ ਵੀ ਹੋਣਗੇ। ਚੌਂਕੀ ਵਾਲਿਆਂ ਨੇ ਫਿਰ ਪਛਾਣਨਾ ਹੀ ਕੀ ਸੀਗਾ ਇਹਨਾਂ ਨੂੰ। ਜਾਂਦੇ ਜਾਂਦੇ ਉਹ ਵਾਸਦੇਵ ਦੇ ਤਬੇਲੇ ਵਿੱਚ ਹਾਜ਼ਰੀ ਲਵਾ ਕੇ ਆਪਣੇ ਟਿਕਾਣੇ ਵੱਲ ਹਵਾ ਹੋ ਗਏ। ਜਦੋਂ ਚੌਂਕੀ ਕੋਲੋਂ ਦੀ ਲੰਘੇ ਸਨ ਤਾਂ ਉੱਥੇ ਭਾਰੀ ਇਕੱਠ ਵੇਖ ਕੇ ਚਤਰੇ ਨੇ ਕਿਹਾ ਵੀ ਜਿਉਣਿਆ, ਕੋਈ ਨਵਾਂ ਪੰਗਾ ਨਾ ਸੇੜ ਲਈਂ। ਆਪਣੇ ਟਿਕਾਣੇ ਦੀ ਨਿਗਰਾਨੀ ਲਈ ਪਿੱਛੇ ਛੱਡੇ ਬਚਨੇ ਅਤੇ ਦੌਲੇ ਨੇ ਜਦੋਂ ਘੋੜਿਆਂ ਉੱਪਰ ਚੜ੍ਹੇ ਆਉਂਦੇ ਜਿਉਣੇ ਹੋਰਾਂ ਨੂੰ ਵੇਖਿਆ ਤਾਂ ਉਹ ਅਚੰਭਿਤ ਹੋ ਗਏ। ਟਿਕਾਣੇ ਦੀ ਖੱਬੀ ਬਾਹੀ ਵੱਲ ਰੁੱਖ ਹੋਰ ਵੀ ਸੰਘਣੇ ਸਨ, ਝਾੜੀਆਂ ਬਹੁਤ ਸਨ, ਉਹਨਾਂ ਵਿੱਚੋਂ ਦੀ ਬੰਦਾ ਮੁਸ਼ਕਲ ਨਾਲ ਹੀ ਲੰਘਦਾ ਸੀ। ਘੋੜੇ ਉੱਧਰ ਬੰਨ੍ਹ ਦਿੱਤੇ ਉਹਨਾਂ ਨੇ। ਬਚਨੇ ਨੇ ਹੈਰਾਨ ਹੁੰਦਿਆਂ ਕਿਹਾ ਵੀ ਆਹ ਘੋੜਿਆਂ ਵਾਲੀ ਮਾਰ ਕਿੱਥੋਂ ਮਾਰੀ ਐ? ਬਸ ਮਾਰ ਵੱਜ ਗਈ ਤਾਂ ਵੱਜ ਗਈ, ਚਤਰੇ ਨੇ ਟਹਿਕਰੀ ਆਵਾਜ਼ ਵਿੱਚ ਕਿਹਾ। ਐ ਨਹੀਂ ਸਵਾਦ ਆਉਣਾ ਚਤਰਿਆ, ਪੂਰੀ ਕਾਰਵਾਈ ਦੱਸ ਕਿਵੇਂ ਕਿਵੇਂ ਹੋਈ। ਬਚਨੇ ਨੂੰ ਗੱਲਾਂ ਦਾ ਚਸਕਾ ਸੀਗਾ। ਦੱਸ ਬਈ ਚਤਰਿਆ, ਇਸ ਨੇ ਤੇਰਾ ਖਹਿੜਾ ਨਹੀਂ ਛੱਡਣਾ, ਜਿਉਣੇ ਨੇ ਹੱਸਦਿਆਂ ਕਿਹਾ। ਪਹਿਲਾਂ ਇਹ ਦੱਸ ਵੀ ਗਲਾ ਤਰ ਕਰਨ ਦਾ ਕੋਈ ਜੁਗਾੜ ਹੈਗਾ? ਚਤਰੇ ਨੇ ਸ਼ਰਤ ਰੱਖੀ। ਦੌਲੇ ਨੇ ਨੇੜੇ ਆਉਂਦਿਆਂ ਕਿਹਾ ਵੀ ਬੜਾ ਕੁਛ ਹੈ, ਤੂੰ ਹੁਕਮ ਕਰ ਕੀ ਪੇਸ਼ ਕਰਾਂ। ਅੱਜ ਦੀ ਸਫਲਤਾ ਤੇ ਦੌਲਾ ਵੀ ਲੱਚੜਿਆ ਹੋਇਆ ਸੀਗਾ। ਤੂੰ ਜੋ ਵੀ ਪੇਸ਼ ਕਰੇ ਦੌਲਿਆ, ਮੈਂ ਕਹਿ ਦੇਣਾ ਵੀ ਕਬੂਲ ਹੈ, ਕਬੂਲ ਹੈ, ਚਤਰਾ ਹੱਸਿਆ। ਦੌਲੇ ਨੇ ਆਪਣੀ ਡੱਬ ਵਿੱਚੋਂ ਰਿਆਸਤੀ ਸ਼ਰਾਬ ਦੀਆਂ ਦੋ ਬੋਤਲਾਂ ਕੱਢ ਕੇ ਚਤਰੇ ਦੇ ਸਾਹਮਣੇ ਧਰ ਦਿੱਤੀਆਂ। ਆਹ ਚੱਕੋ ਮੇਰੀ ਸਰਕਾਰ। ਓਏ ਆਹ ਕਿਹੜੇ ਵੇਲੇ ਲੈ ਲਈਆਂ? ਚੰਨਣ ਬੋਤਲ ਵੇਖ ਕੇ ਹੈਰਾਨ ਰਹਿ ਗਿਆ। ਤੂੰ ਅੰਬ ਚੁੱਪਣੇ ਨੇ ਕਿ ਰੁੱਖ ਗਿਣਨੇ ਨੇ? ਦੌਲਾ ਜਿਉਣੇ ਵੱਲ ਝਾਕਦਾ ਬੋਲਿਆ ਤੇ ਚੰਨਣ ਵੱਲ ਅੱਖਾਂ ਮਟਕਾਉਣ ਲੱਗਾ। ਤਾਂ ਵੀ ਕਿੱਥੋਂ ਆਈਆਂ ਇਹ? ਚਤਰੇ ਨੇ ਪੁੱਛਿਆ। ਉਹ ਧਰਮਸ਼ਾਲਾ ਵਿੱਚ ਜਦੋਂ ਬਰਾਤੀ ਆਪਣੇ ਪੈਰੀਂ ਡਿੱਗਦੇ ਸੀ, ਮਾਫੀਆਂ ਮੰਗਦੇ ਸੀ, ਹੱਥ ਜੋੜੀ ਜਾਂਦੇ ਸੀ, ਬਖਸ਼ ਦਿਓ, ਉਦੋਂ ਮੈਂ ਉਹਨਾਂ ਨੂੰ ਬਖਸ਼ਤਾ ਫਿਰ। ਦੌਲਾ ਹੱਸਿਆ। ਕੰਜਰਾ, ਜਿਉਣੇ ਨੇ ਝਿੜਕਿਆ ਵੀ ਗਏ ਤਾਂ ਆਪਾਂ ਉਹਨਾਂ ਨੂੰ ਦਾਰੂ ਪੀਣੋਂ ਵਰਜਣ ਸੀ ਤੇ ਤੂੰ। ਦੌਲਾ ਨੌਟੰਕੀ ਕਰਦਾ ਬੋਲਿਆ ਵੀ ਜਿਉਣੇ ਬਾਈ, ਮੈਂ ਸੋਚਿਆ ਵੀ ਇਹਨਾਂ ਨੇ ਤਾਂ ਡਰਦਿਆਂ ਪੀਣੀ ਨਹੀਂ, 13ਵਾਂ ਰਤਨ ਹੈ, ਕਾਹਨੂੰ ਬੇਅਦਬੀ ਕਰਨੀ ਹੈ, ਸ਼ਰਾਬ ਦਊ ਤੇ ਮੈਂ ਆਪਣੀ ਕਾਰਵਾਈ ਪਾਤੀ। ਦੌਲੇ ਦੀ ਗੱਲ ਸੁਣ ਕੇ ਸਾਰੇ ਹੱਸ ਪਏ ਤੇ ਫਿਰ ਚਤਰਾ ਜਦੋਂ ਹਵਾ ਪਿਆਜੀ ਹੋ ਗਿਆ, ਆਪ ਹੀ ਫੁੱਟ ਪਿਆ ਵੀ ਔਂਤਾ ਵਾਲੀਆ, ਇੱਕ ਤਾਂ ਤੇਰੇ ਪਿੰਡ ਦਾ ਨਾਂ ਬੜਾ ਕਸੂਤਾ ਹੈ, ਉੱਥੇ ਸਾਰੇ ਔਤੀ ਨੇ, ਪਤਾ ਨਹੀਂ ਕਿਸਨੇ ਨਾਂ ਰੱਖਿਆ। ਦੌਲਾ ਬੋਲਿਆ ਵੀ ਬਹੁਤੇ ਘਰਾਂ ਵਿੱਚ 8-8, 9-9 ਜਵਾਕ ਨੇ।
ਵਡੇਰਾ ਭਾਵੇਂ ਕੋਈ ਔਤ ਹੋਵੇ ਜਿਸ ਨੇ ਪਿੰਡ ਦੀ ਮੌੜੀ ਗੱਡੀ ਹੋ। ਚੱਲ ਫਿਰ ਤੂੰ ਸੁਣਾ ਬਚਨੇ ਨੂੰ ਚੰਨਣਾ, ਤੂੰ ਗੱਲ ਨੂੰ ਵਾਹਵਾ ਮਿਰਚ ਮਸਾਲਾ ਲਾ ਲੈਨਾ, ਚਤਰੇ ਨੇ ਵਡਿਆਇਆ। ਉਹ ਬਚਨਿਆ, ਪਹਿਲਾਂ ਅਸੀਂ ਪਿੰਡ ਵਾਲੀ ਚੌਂਕੀ ਤੇ ਧਾਵਾ ਬੋਲਿਆ। ਦੌਲਾ ਚੌਂਕੀ ਦੇ ਪਿਛਲੇ ਪਾਸੇ ਜਾ ਕੇ ਛਾਪਲ ਗਿਆ। ਉਸਨੇ ਬੇਧਿਆਨੇ ਜਿਹੇ ਫਿਰਦੇ ਸਿਪਾਹੀ ਤੇ ਨਿਗਾਹ ਰੱਖੀ। ਜਿਵੇਂ ਹੀ ਸਿਪਾਹੀ ਨੇ ਪਿੱਠ ਪੁਆਈ, ਦੌਲੇ ਨੇ ਚੀਤੇ ਵਾਂਗ ਛਾਲ ਮਾਰੀ ਤੇ ਸਿਪਾਹੀ ਨੂੰ ਪਿੱਛੋਂ ਜਾ ਕੇ ਆ ਦਬੋਚਿਆ। ਸਾਲੇ ਨੇ ਲੇਰ ਵੀ ਨਾ ਨਿਕਲੀ ਉਹਦੀ। ਫਿਰ ਉਸ ਦੀ ਬੰਦੂਕ ਕਾਬੂ ਕੀਤੀ ਤੇ ਹਿੱਕ ਨਾਲ ਲਾ ਲਈ। ਦਬਕਾ ਮਾਰਿਆ ਵੀ ਜੇ ਸਾਹ ਵੀ ਬਾਹਰ ਕੱਢਿਆ ਭਰਾੜ ਖੋਲ ਦੂੰ। ਡਰ ਨਾਲ ਸਿਪਾਹੀ ਦਾ ਮੂੰਹ ਬੱਗਾ ਹੋ ਗਿਆ। ਦੂਜੇ ਸਿਪਾਹੀ ਕਿੱਥੇ ਨੇ? ਦੌਲੇ ਨੇ ਫਿਰ ਦਬਕਾ ਮਾਰ ਕੇ ਪੁੱਛਿਆ। ਸਿਪਾਹੀ ਨੇ ਦੱਸਿਆ ਵੀ ਅੰਦਰ ਸੁੱਤੇ ਪਏ ਨੇ। ਫਿਰ ਦੌਲੇ ਨੇ ਸਾਨੂੰ ਇਸ਼ਾਰਾ ਕੀਤਾ। ਅਸੀਂ ਅੰਦਰ ਜਾ ਕੇ ਸੁੱਤੇ ਪਏ ਤਿੰਨ ਸਿਪਾਹੀ ਦੇਖੇ। ਪਹਿਲਾਂ ਉਹਨਾਂ ਦੀਆਂ ਬੰਦੂਕਾਂ ਚੱਕੀਆਂ, ਫਿਰ ਉਹ ਦਬੋਚ ਲਏ। ਉਹਨਾਂ ਦੀਆਂ ਪੱਗਾਂ ਨਾਲ ਹੀ ਨੋੜਿਆ ਬਾਹਰ ਵਾਲੇ ਨੂੰ ਵੀ ਅੰਦਰ ਸੁੱਟਿਆ ਸੀ। ਉਹਨਾਂ ਦੇ ਮੂੰਹਾਂ 'ਚ ਕੱਪੜੇ ਤੁੰਨੇ ਤੇ ਕਮਰੇ ਨੂੰ ਬਾਹਰੋਂ ਕੁੰਡਾ ਮਾਰ ਦਿੱਤਾ। ਹੁਣ ਸਾਡੇ ਕੋਲ ਚਾਰ ਰਫਲਾਂ ਸਨ ਤੇ ਰੌਂਦਾਂ ਦਾ ਅੱਧਾ ਝੋਲਾ ਭਰਿਆ ਸੀ। ਹੁਣ ਡੇਰੇ ਦੀ ਗੱਲ ਚਤਰਾ ਸੁਣਾਊ ਤੇ ਤਬੇਲੇ ਵਾਲੀ ਦੌਲਾ ਦੱਸੂ, ਮੈਂ ਇੱਕ ਹਾੜਾ ਲਾ ਲਵਾਂ। ਗੱਲਾਂ ਕਰਕੇ ਚੰਨਣ ਨੇ ਬੋਤਲ ਚੱਕ ਲਈ। ਚੱਲ ਉਸਤਾਦ ਹੋ ਜਾ ਸ਼ੁਰੂ, ਚਤਰੇ ਵੱਲ ਝਾਕਦਿਆਂ ਬਚਨਾ ਬੋਲਿਆ। ਚੌਂਕੀ ਤੋਂ ਅਸੀਂ ਡੇਰੇ ਵੱਲ ਆ ਗਏ। ਸਾਨੂੰ ਵੇਖ ਕੇ ਜਿਹੜਾ ਕੋਈ ਕੱਲਾ ਕਹਿਰਾ ਰਾਹ ਵਿੱਚ ਮਿਲਿਆ ਵੀ ਝੱਟ ਅੰਦਰ ਵੜ ਗਿਆ, ਡਰਦਾ ਜਿਹਾ ਰਾਹ ਬਦਲ ਗਿਆ ਉਹ। ਡੇਰੇ ਪੁੱਜੇ ਤਾਂ ਵੇਖਿਆ ਵੀ 6-7 ਬਰਾਤੀ ਖੂਹੀ ਦੀ ਮੌੜ ਨੇੜੇ ਖੜੇ ਦਾਰੂ ਪੀ ਰਹੇ ਸਨ। ਦੋ ਬੋਤਲਾਂ ਮੌੜ ਉੱਤੇ ਰੱਖੀਆਂ ਹੋਈਆਂ ਸਨ ਉਹਨਾਂ ਨੇ। ਬੰਦੂਕਾਂ ਵਾਲੇ ਬੰਦੇ ਦੇਖ ਕੇ ਇੱਕ ਬਰਾਤੀ ਹੱਥੋਂ ਗਲਾਸ ਛੁੱਟ ਗਿਆ। ਜਿਉਣੇ ਨੇ ਇੱਕ ਹੋਰ ਬਰਾਤੀ ਦੀ ਵੱਖੀ ਵਿੱਚ ਲੱਤ ਮਾਰੀ, ਇੱਕ ਦੇ ਦੌਲੇ ਨੇ ਘਸੁੰਨ ਮਾਰਿਆ। ਬਰਾਤੀਆਂ ਵਾਲੀ ਮੜਕ ਭੁੱਲ ਕੇ ਉਹ ਮਿੰਨਤਾਂ ਕਰਨ ਲੱਗ ਪਏ। ਬਚਨੇ ਨੂੰ ਧਰਮਸ਼ਾਲਾ ਵਾਲੀ ਗੱਲ ਦੱਸ, ਚੰਨਣ ਨੇ ਕਿਹਾ। ਉਹੀ ਦੱਸਣ ਲੱਗਾ। ਫਿਰ ਬਚਨਿਆ ਅੱਗੇ ਅਸੀਂ ਆ ਗਏ ਧਰਮਸ਼ਾਲਾ। ਜਿੱਧਰ ਦੀ ਲੰਘੇ ਗਲੀਆਂ ਵਿਹਲੀਆਂ ਹੋ ਜਾਣ। ਧਰਮਸ਼ਾਲਾ ਗਏ ਤਾਂ ਉੱਥੇ ਵੀ ਬਰਾਤੀ ਪੂਰੇ ਸ਼ਰਾਬੀ, ਪਰ ਮੰਜੇ ਨਾਲ ਬੋਤਲ ਪਈ ਸੀ। ਚਾਰ ਬੰਦੂਕਾਂ ਵਾਲਿਆਂ ਨੂੰ ਵੇਖ ਕੇ ਉਹਨਾਂ ਦੇ ਸਾਹ ਸੁੱਤੇ ਗਏ, ਜੀਭਾਂ ਠਾਕੀਆਂ ਗਈਆਂ। ਜਾਂਜੀਆਂ ਨੇ ਸੋਚਿਆ ਹੋਣਾ ਵੀ ਬਰਾਤ ਲੁੱਟਣ ਆ ਗਏ ਡਾਕੂ। ਚਾਰ ਪੰਜ ਵਧੇਰੇ ਸ਼ਰਾਬੀ ਅਸੀਂ ਵਾਹਵਾ ਖੜਕਾਏ। ਫਿਰ ਇੱਕ ਚੱਕਵਾਂ ਜਿਹਾ ਅੱਗੋਂ ਔਖਾ ਭਾਰਾ ਹੋਇਆ, ਉਹ ਤਾਂ ਖਾਸਾ ਕੁੱਟਿਆ ਗਿਆ। ਇਸ ਰੌਲੇ 'ਚ ਹੀ ਦੌਲੇ ਦਾ ਦਾਅ ਲੱਗਿਆ ਹੋਊ। ਚਤਰਾ ਫੇਰ ਹੱਸਿਆ। ਓ ਯਾਰ ਹੁਣ ਮੈਨੂੰ ਵੀ ਘੁੱਟ ਲਾ ਲੈਣ ਦਿਓ, ਆਪ ਡੱਫੀ ਜਾਂਦਾ, ਬਾਕੀ ਗੱਲਾਂ ਜਿਉਣੇ ਨੂੰ ਪੁੱਛ ਲੈ। ਆਖ ਕੇ ਚਤਰੇ ਨੇ ਗਲਾਸ ਵਿੱਚ ਦਾਰੂ ਪਾ ਲਈ। ਜਿਉਣਾ ਬੋਲਿਆ ਵੀ ਮੇਰੇ ਨਾਲੋਂ ਚੰਗਾ ਤਾਂ ਦੌਲਾ ਦੱਸੂਗਾ, ਇਸੇ ਨੇ ਹੀ ਕੰਧ ਟੱਪ ਕੇ ਦਰਵਾਜ਼ਾ ਖੋਲ੍ਹਿਆ ਸੀ। ਦੌਲੇ ਨੇ ਇੱਕੋ ਵੱਡੀ ਘੁੱਟ ਨਾਲ ਗਲਾਸ ਖਾਲੀ ਕੀਤਾ ਤੇ ਮੁੱਛਾਂ ਸਾਫ਼ ਕਰਦਾ ਬੋਲਿਆ ਵੀ ਜਦੋਂ ਮੈਂ ਕੰਧ ਤੋਂ ਛਾਲ ਮਾਰੀ ਤਾਂ ਉਦੋਂ ਸਰਦਾਰ ਦਾ ਪਾਲੀ ਇੱਕ ਟੁੱਟੀ ਜਿਹੀ ਮੰਜੀ 'ਚ ਅੱਧ ਸੁੱਤਾ ਜਿਹਾ ਪਿਆ ਸੀ। ਮੈਂ ਉਹਦੇ ਸਿਰਹਾਣੇ ਜਾ ਕੇ ਹਲੂਣਿਆ ਤਾਂ ਮੈਨੂੰ ਵੇਖ ਕੇ ਕਹਿੰਦਾ ਵੀ ਕਿਹੜਾ ਹੈ? ਮੈਂ ਕਿਹਾ ਵੀ ਕਿਹੜਾ ਫੇਰ ਦੱਸੂੰ, ਬੂਹਾ ਖੋਲ੍ਹ, ਬਾਹਰ ਬੰਦੇ ਖੜੇ ਨੇ। ਮੈਂ ਉਹਦੀ ਸਾਂਗ ਲਾਈ ਤਾਂ ਉਹ ਮੇਰੇ ਮੂੰਹ ਵੱਲ ਵੇਖਣ ਲੱਗ ਪਿਆ। ਹੁਣ ਮੈਂ ਦਬਕਾ ਮਾਰਿਆ ਵੀ ਬੂਹਾ ਖੋਲ੍ਹ ਭੈਣ। ਖੋਲ੍ਹਦਾ ਖੋਲ੍ਹਦਾ ਉਹ ਬੂਹੇ ਵੱਲ ਗਿਆ। ਖੋਲ੍ਹਿਆ ਤਾਂ ਸਾਰੇ ਅੰਦਰ ਆ ਵੜੇ। ਅਮਲੀ ਤਾਂ ਭਿੱਜੀ ਬੱਕਰੀ ਵਾਂਗੂ ਕੰਬਣ ਲੱਗ ਪਿਆ। ਫਿਰ ਜਿਉਣੇ ਬਾਈ ਨੇ ਦਬਕਾ ਮਾਰਿਆ ਵੀ ਕਾਠੀਆਂ ਕਿੱਥੇ ਨੇ ਘੋੜਿਆਂ ਦੀਆਂ? ਅਮਲੀ ਜਿਹਾ ਪਾਲੀ ਨਾਲੇ ਰਈਂ ਰਈਂ ਕਰੀ ਜਾਵੇ, ਨਾਲੇ ਸਾਡੇ ਕਾਠੀਆਂ ਘਸਾਈ ਜਾਵੇ। ਘੋੜੇ ਵੀ ਬਾਹਰ ਜਾਣ ਲਈ ਕਾਹਲੇ ਪਏ ਹੋਏ ਲੱਗਦੇ ਸਨ, ਜਿਵੇਂ ਤਬੇਲੇ ਵਿੱਚ ਖੜੇ ਖੜੇ ਅੱਕ ਗਏ ਹੋਣ। ਫੇਰ ਬਚਨੇ ਨੂੰ ਗੱਲਾਂ ਸੁਣਨ ਦਾ ਸਵਾਦ ਆ ਰਿਹਾ ਸੀ ਤੇ ਉਸ ਨੂੰ ਇਉਂ ਲੱਗਦਾ ਸੀ ਜਿਵੇਂ ਉਹ ਵੀ ਇਸ ਮੁਹਿੰਮ ਵਿੱਚ ਉਹਨਾਂ ਦੇ ਨਾਲ ਹੋਵੇ। ਉਹ ਫੇਰ ਕੀ, ਘੋੜੇ ਅੰਦਰ ਬੰਨੇ ਹੋਏ ਨੇ ਤੇ ਬੰਦੂਕਾਂ ਸ਼ਿਕਾਰ ਖੇਡਣ ਲਈ ਆ ਪਈਆਂ ਨੇ। ਹੁਣ ਭਾਵੇਂ ਬੰਦਿਆਂ ਦਾ ਸ਼ਿਕਾਰ ਕਰੀਏ ਜਾਂ ਜਾਨਵਰਾਂ ਦਾ, ਫਿਕਰ ਹੀ ਕੋਈ ਨਹੀਂ। ਜਿਉਣੇ ਬਾਈ ਬਚਨਾ ਬੋਲਿਆ ਵੀ ਘੋੜਿਆਂ ਦਾ ਆਪਾਂ ਨੂੰ ਪੂਰਾ ਖਿਆਲ ਰੱਖਣਾ ਪਊ।
ਉਹ ਰੱਖਾਂਗੇ, ਰੱਖਾਂਗੇ ਕਿਉਂ ਨਹੀਂ, ਜਿਉਣਾ ਬੋਲਿਆ। ਮੇਰਾ ਬਾਪੂ ਆਖਦਾ ਹੁੰਦਾ ਸੀ ਵੀ। ਬਚਨਾ ਫੇਰ ਬੋਲਿਆ ਵੀ ਇਹ ਜਾਨਵਰ ਇਹੋ ਜਿਹਾ 12 ਵਰਿਆਂ ਪਿੱਛੋਂ ਵੀ ਜੇ ਦਾਅ ਲੱਗ ਜੇ ਆਪਣੇ ਕਿੱਲੇ ਨੂੰ ਲੂੰਝਦਾ ਇਹ। ਅਵੇਸਲੇ ਨਹੀਂ ਹੋਣਾ ਤੇ ਨਾ ਆਪਾਂ ਇਹ ਖੁੱਲ੍ਹੇ ਛੱਡਣੇ ਨੇ। ਚੌਂਕੀ ਵਾਲੀ ਜਿਹੜੀ ਵਾਰਦਾਤ ਕੀਤੀ ਹੈ ਉਹਨਾਂ ਦੇ ਸਾਹਬਾਂ ਦੇ ਪੈਰਾਂ ਹੇਠੋਂ ਤਾਂ ਜ਼ਮੀਨ ਮੱਚਦੀ ਹੋਊ। ਬਚਨਿਆ, ਐਂ ਡਰ ਕੇ ਨਹੀਂ ਵਾਰਦਾਤਾਂ ਹੁੰਦੀਆਂ, ਚਤਰਾ ਬੋਲਿਆ। ਜਿੰਨਾ ਆਪਾਂ ਨੂੰ ਡਰ ਹੋਊ ਓਨਾ ਹੀ ਡਰ ਸਿਪਾਹੀਆਂ ਨੂੰ ਵੀ ਹੋਊਗਾ। ਜਾਨ ਸਭ ਨੂੰ ਪਿਆਰੀ ਹੁੰਦੀ ਹੈ, ਉਹ ਕਿਹੜਾ ਪੰਛੀਆਂ ਵਾਂਗੂ ਦੋ ਵਾਰੀ ਜੰਮੇ ਹੁੰਦੇ ਨੇ। ਹੈਂ, ਜਿਉਣਾ ਹੱਸਿਆ, ਚਤਰਿਆ ਆਹ ਤਾਂ ਪਹਿਲੀ ਵਾਰੀ ਪਤਾ ਲੱਗਾ ਵੀ ਪੰਛੀ ਦੋ ਵਾਰ ਜੰਮਦੇ ਨੇ, ਪਰ ਮੇਰੇ ਖਾਨੇ 'ਚ ਵੜੀ ਨਹੀਂ ਇਹ ਗੱਲ। ਚਤਰਾ ਹੱਸਿਆ, ਕਹਿੰਦਾ ਵੀ ਜਿਉਣੇ ਬਾਈ, ਇਹ ਕੋਈ ਔਖੀ ਉਡਾਉਣੀ ਤਾਂ ਹੈ ਨਹੀਂ। ਇੱਕ ਵਾਰੀ ਤਾਂ ਪੰਛੀ ਉਦੋਂ ਜੰਮਦਾ ਹੈ ਜਦੋਂ ਕੋਈ ਪੰਛੀ ਆਂਡਾ ਦਿੰਦਾ ਹੈ ਤੇ ਦੂਜੀ ਵਾਰ ਉਦੋਂ ਜੰਮਦਾ ਹੈ ਜਦ ਆਂਡੇ ਵਿੱਚੋਂ ਬਾਹਰ ਨਿਕਲਦਾ ਹੈ। ਜੰਮਿਆ ਨਾ ਫਿਰ ਦੋ ਵਾਰੀ। ਉਹ ਆਹ ਤਾਂ ਅੱਜ ਨਵੀਂ ਗੱਲ ਹੀ ਸੁਣੀ ਹੈ। ਦੌਲਾ ਤਾੜੀ ਮਾਰ ਕੇ ਹੱਸਣ ਲੱਗ ਪਿਆ। ਸੰਘਣੀ ਝਿੜੀ ਦੇ ਖੱਬੇ ਪਾਸੇ ਜਿੱਧਰ ਘੋੜੇ ਬੰਨ੍ਹੇ ਸਨ, ਛੋਟਾ ਜਿਹਾ ਇੱਕ ਬਰਸਾਤੀ ਨਾਲਾ ਵਗਦਾ ਸੀ। ਸਾਉਣ ਮਹੀਨੇ ਦਾ ਪਹਿਲਾ ਪੱਖ ਸੀ ਇਹ। ਅਸਮਾਨ ਕਾਲੇ ਬੱਦਲਾਂ ਨਾਲ ਭਰਿਆ ਪਿਆ ਸੀ। ਕਦੇ-ਕਦੇ ਬੱਦਲਾਂ ਦੀ ਗਰਜ ਵੀ ਸੁਣਦੀ ਸੀ। ਜਿਉਣੇ ਨੇ ਦੌਲੇ ਅਤੇ ਦੇਵੇ ਨੂੰ ਕਿਹਾ ਵੀ ਮੀਂਹ ਦਾ ਕੋਈ ਭਰੋਸਾ ਨਹੀਂ ਹੈਗਾ, ਆਪਣੇ ਕੋਲ ਤਾਂ ਦੋ ਗਿੱਠ ਛੱਤ ਵੀ ਨਹੀਂ, ਆਟਾ ਤੇ ਆਪਣਾ ਹੋਰ ਸਮਾਨ ਖੁੱਲ੍ਹੇ ਅਸਮਾਨ ਹੇਠਾਂ ਹੀ ਪਿਆ। ਭੋਰਾ ਸੰਸਾ ਨਾ ਕਰ ਬਾਈ, ਸਰਕੜਾ ਵੱਢ ਕੇ ਅਸੀਂ ਢੇਰ ਲਾਏ ਪਏ ਨੇ, ਸਿੱਧੇ ਸਤੌਰ ਮੋਟੇ ਟਾਹਣੇ ਵੱਢ ਕੇ ਰੱਖੇ ਪਏ ਨੇ। ਕਿਸੇ ਲਾਲੇ ਦੇ ਵਾਣ ਦੇ ਪਿੰਨੇ ਚੁੱਕ ਲਿਆਵਾਂਗੇ ਤੇ ਨਾਲੇ ਉਹਦਾ ਫਿਕਰ ਲਾਹਵਾਂਗੇ। ਆ ਕੇ ਦੇਵਾ ਹੱਸਿਆ, ਫਿਕਰ ਲਾਹਵਾਂਗੇ? ਜਿਉਣਾ ਹੈਰਾਨ ਹੋਇਆ। ਸਹੀ ਤਾਂ ਕਿਹਾ ਬਾਈ, ਬਹੁਤਾ ਧੰਨ ਨੀਂਦ ਕਦੋਂ ਆਉਣ ਦਿੰਦਾ ਬੰਦੇ ਨੂੰ। ਆਪਾਂ ਥੋੜ੍ਹਾ ਬਹੁਤਾ ਉਹਦਾ ਭਾਰ ਹਲਕਾ ਕਰਾਵਾਂਗੇ। ਦੇਵਾ ਫੇਰ ਹੱਸਣ ਲੱਗਾ। ਜਿਉਣਾ ਸਮਝ ਗਿਆ ਤੇ ਬੋਲਿਆ ਵੀ ਖਿੱਸੇ ਭਾਂ ਭਾਂ ਕਰਦੇ ਹੋਣ ਤੇ ਘਰ ਦੇ ਭਾਂਡੇ ਖਾਲੀ ਖੜਕਣ, ਨੀਂਦ ਤਾਂ ਫੇਰ ਵੀ ਨਹੀਂ ਆਉਂਦੀ ਕਿ ਆਉਂਦੀ ਹੈ। ਗੱਲਾਂ ਸੁਣੀ ਜਾਂਦੇ ਚਤਰੇ ਨੇ ਕਿਹਾ ਵੀ ਆਪਾਂ ਕਾਹਨੂੰ ਤਰਲੇ ਲੈਂਦੇ ਆ, ਮੀਂਹ ਕਣੀ ਦਾ ਇਲਾਜ ਤਾਂ ਇੱਕ ਹੋਰ ਵੀ ਹੈਗਾ ਆਪਣੇ ਕੋਲ, ਬਾਹਲੀ ਦੂਰ ਵੀ ਨਹੀਂ ਹੈਗਾ, ਛੱਤ ਵੀ ਮਿਲੂ ਤੇ ਨੀਂਦ ਵੀ ਆਊ। ਇਹ ਕਿਹੜੀ ਠਾਰ ਲੱਭ ਗਈ ਤੈਨੂੰ? ਦੌਲਾ ਬੋਲਿਆ। ਚਤਰੇ ਦਾ ਲਾਲ ਕਿਲ੍ਹਾ, ਛੱਤ ਉੱਪਰ ਮੇਰਾ ਮੋਰਚਾ ਬਣਾਇਆ ਹੋਇਆ, ਇੱਟਾਂ ਰੋੜਿਆਂ ਦਾ ਢੇਰ ਜਮ੍ਹਾਂ ਕਰਕੇ ਰੱਖਿਆ ਹੋਇਆ। ਘਰ ਦੇ ਪਿਛਵਾੜੇ ਦਾ ਗੁਪਤ ਥਾਂ ਜਿਉਣਾ ਬਾਈ ਦੇਖ ਆਇਆ। ਉਹ ਨਹੀਂ ਚਤਰਿਆ, ਜਿਉਣਾ ਬੋਲਿਆ ਵੀ ਹੁਣ ਘਰਾਂ ਨੂੰ ਮੁੜਨਾ ਔਖਾ ਹੈ। ਹੁਣ ਤਾਂ ਆਪਣੀਆਂ ਖਬਰਾਂ ਹੀ ਘਰਾਂ ਨੂੰ ਜਾਣਗੀਆਂ, ਛੱਤਾਂ ਹੇਠ ਸੌਣ ਵਾਲੀ ਕਿਸਮਤ ਹੁਣ ਆਪਣੇ ਹਿੱਸੇ 'ਚ ਹੈ ਨਹੀਂ। ਅਜੇ ਉਹ ਗੱਲਾਂ ਕਰ ਹੀ ਰਹੇ ਸਨ, ਬਰਸਾਤੀ ਨਾਲੇ ਦੇ ਪਰਲੇ ਪਾਸਿਓਂ ਅਚਾਨਕ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਸਾਰੇ ਸਾਵਧਾਨ ਹੋ ਗਏ। ਚਤਰੇ, ਦੌਲੇ, ਚੰਨਣ ਤੇ ਬਚਨੇ ਨੇ ਝੱਟ ਬੰਦੂਕਾਂ ਚੱਕ ਲਈਆਂ। ਜਿਉਣੇ ਨੇ ਕਿਹਾ ਵੀ ਚੌਂਕੀ ਵਾਲੇ ਵਾਕੇ ਤੋਂ ਪੁਲਿਸ ਨੇ ਘੇਰਾ ਤਾਂ ਨਹੀਂ ਪਾ ਲਿਆ? ਸਾਰੇ ਸਾਹ ਰੋਕ ਕੇ ਬਿੜਕ ਲੈਣ ਲੱਗ ਪਏ। ਦੇਵੇ ਨੇ ਝੱਟ ਬੋਤਲ ਗਲਾਸ ਸਾਂਭ ਦਿੱਤੇ ਤੇ ਗੰਡਾਸਾ ਚੱਕ ਲਿਆ ਉਹਨੇ। ਰਾਤ ਭਰ ਬੱਦਲ ਗਰਜਦੇ ਰਹੇ, ਮੀਂਹ ਤੋਂ ਬਚਾਅ ਹੋ ਗਿਆ। ਹੁਣ ਦਿਨ ਚੜ੍ਹਦੇ ਹੀ ਬਚਨੇ, ਦੌਲੇ ਤੇ ਦੇਵੇ ਨੇ ਲਾਂਗੜ ਕੱਸ ਲਏ ਤੇ ਛੰਨ ਬੰਨ੍ਹਣ ਲੱਗ ਪਏ ਉਹ। ਵਿੱਚ ਵਿੱਚ ਦੇਵਾ ਆਪਣੇ ਚੁੱਲ੍ਹੇ ਵੱਲ ਵੀ ਜਾਂਦਾ, ਫਿਰ ਦੌਲੇ ਹੋਰਾਂ ਨਾਲ ਜਾ ਕੇ ਹੱਥ ਵਟਾਉਣ ਲੱਗਦਾ ਉਹ। ਜਿਉਣਾ ਅਤੇ ਚੰਨਣ ਛੰਨ ਹੇਠਲਾ ਥਾਂ ਪੱਧਰਾ ਕਰਨ ਲੱਗੇ ਰਹੇ। ਸੁੱਕੇ ਸਰਕੜੇ ਨੂੰ ਹੇਠਾਂ ਵਿਛਾਉਣ ਲਈ ਉਹਨਾਂ ਵੱਖਰਾ ਸਾਂਭ ਲਿਆ ਸੀ। ਆਥਣ ਤੱਕ ਸਾਰਿਆਂ ਨੇ ਰਲ ਕੇ ਛੰਨ ਤਿਆਰ ਕਰ ਲਈ। ਚੁਫੇਰੇ ਸੰਘਣੀਆਂ ਝਾੜੀਆਂ ਤੇ ਝਿੜੀ ਵਿੱਚ ਛੰਨ ਵੀ ਉਹਨਾਂ ਵਿੱਚ ਹੀ ਰਲ ਗਈ। ਛੰਨ ਦੇ ਅੰਦਰ ਜਾਣ ਦਾ ਰਾਹ ਪਿਛਲੇ ਪਾਸੇ ਰੱਖਿਆ ਗਿਆ। ਬਾਹਰੋਂ ਦੇਖਣ ਤੋਂ ਪਤਾ ਹੀ ਨਹੀਂ ਸੀ ਲੱਗਦਾ ਵੀ ਇਹ ਇੱਥੇ ਕੋਈ ਰਹਿੰਦਾ ਵੀ ਹੈ। ਘੋੜੇ ਉਹਨਾਂ ਨੂੰ ਪਹਿਲਾਂ ਹੀ ਕਾਫੀ ਦੂਰ ਬੰਨ੍ਹੇ ਹੋਏ ਸਨ। ਰੱਸੇ ਇੰਨੇ ਲੰਬੇ ਸਨ, ਉਹ ਆਪਣੇ ਚੁਫੇਰੇ ਫਿਰਦੇ ਜੰਗਲੀ ਘਾਹ ਨਾਲ ਪੇਟ ਭਰ ਲੈਂਦੇ ਤੇ ਇੱਕੋ ਥਾਂ ਖੜ੍ਹਨ ਨਾਲੋਂ ਥੋੜ੍ਹਾ ਤੋਰਾ ਫੇਰਾ ਵੀ ਹੋ ਜਾਂਦਾ ਉਹਨਾਂ ਦਾ। ਆਪਣਾ ਰੈਣ ਬਸੇਰਾ ਬਣਾਉਂਦੇ ਸਾਰੇ ਥੱਕੇ ਹੋਏ ਸਨ। ਖਾਣ ਪੀਣ ਤੋਂ ਵਿਹਲੇ ਹੋ ਕੇ ਸਾਰੇ ਸੌਂ ਗਏ। ਸਿਰਫ ਜਿਉਣਾ ਓਸਲ ਵੱਟੇ ਲੈਂਦਾ ਰਿਹਾ। ਅੱਜ ਬਚਨਾ ਬਾਹਰ ਪਹਿਰੇ ਉੱਪਰ ਸੀਗਾ।
ਜਦੋਂ ਨੀਂਦ ਨਾ ਆਈ ਤਾਂ ਜਿਉਣਾ ਉੱਠ ਕੇ ਬੈਠ ਗਿਆ। ਝੌਂਪੜੇ ਵਿੱਚੋਂ ਬਾਹਰ ਨਿਕਲ ਆਇਆ ਉਹ। ਮੈਂ ਘੋੜਿਆਂ ਵੱਲ ਗੇੜਾ ਮਾਰ ਆਵਾਂ, ਨਵਾਂ ਥਾਂ ਹੈ, ਓਪਰਾ ਮੰਨਦੇ ਹੋਣਗੇ। ਆਖ ਕੇ ਬਚਨੇ ਤੋਂ ਗੰਡਾਸਾ ਲੈ ਕੇ ਘੋੜਿਆਂ ਵੱਲ ਤੁਰ ਪਿਆ ਉਹ। ਅਸਮਾਨ ਵਿੱਚ ਚੰਨ ਭਾਵੇਂ ਪੂਰਾ ਖਿੜਿਆ ਹੋਇਆ ਸੀ, ਪਰ ਸੰਘਣੇ ਬੱਦਲਾਂ ਕਾਰਨ ਕਦੇ ਨਵੀਂ ਵਿਆਹੀ ਵਾਂਗੂ ਜ਼ਰਾ ਕੁ ਧੁੰਦਲੀ ਜਿਹੀ ਝਲਕ ਵਿਖਾਉਂਦਾ ਤੇ ਫਿਰ ਬੱਦਲਾਂ ਦੇ ਘੁੰਡ ਵਿੱਚ ਛੁਪ ਜਾਂਦਾ ਉਹ। ਦੇਖਿਆ, ਰੱਜੇ ਹੋਏ ਘੋੜੇ ਚੁੱਪਚਾਪ ਖੜੇ ਸਨ। ਪੈੜ ਚਾਲ ਸੁਣ ਕੇ ਉਹਨਾਂ ਕੰਨ ਚੁੱਕ ਲਏ। ਇੱਕ ਘੋੜੇ ਨੇ ਫੁੜਕਣਾ ਜਿਹਾ ਮਾਰਿਆ ਤਾਂ ਜਿਉਣੇ ਨੇ ਬੁਸ਼ਕਰ ਮਾਰੀ ਕਿ ਬਸ ਉਹ ਸੋਹਣਿਆ। ਫਿਰ ਨੇੜੇ ਜਾ ਕੇ ਵਾਰੀ-ਵਾਰੀ ਸਭਨਾਂ ਘੋੜਿਆਂ ਦੀਆਂ ਗਰਦਨਾਂ ਉੱਪਰ ਹੱਥਾਂ ਨਾਲ ਹੀ ਖਰਖਰਾ ਕੀਤਾ ਤੇ ਉਹਨਾਂ ਦੀਆਂ ਪਿੱਠਾਂ ਉੱਪਰ ਹੱਥ ਫੇਰ ਕੇ ਥਾਪੀਆਂ ਦਿੱਤੀਆਂ ਤੇ ਪਿੱਛੇ ਆਪਣੇ ਟਿਕਾਣੇ ਵੱਲ ਮੁੜਨ ਦੀ ਬਜਾਏ ਬਰਸਾਤੀ ਨਾਲੇ ਵੱਲ ਤੁਰ ਪਿਆ ਉਹ। ਸੰਘਣੀਆਂ ਝਾੜੀਆਂ ਵਿੱਚੋਂ ਦੀ ਲੰਘਦਾ ਉਹ ਤੁਰਿਆ ਗਿਆ। ਇੱਕ ਰੁੱਖ ਤੋਂ ਕਿਸੇ ਪੰਛੀ ਨੇ ਭਿਆਨਕ ਜਿਹੀ ਆਵਾਜ਼ ਕੱਢੀ। ਉਹਦੇ ਸਿਰ ਉੱਪਰੋਂ ਦੀ ਜੰਗਲੀ ਚਮਗਿੱਦੜਾਂ ਦਾ ਝੁੰਡ ਵੀ ਸ਼ੂਕਦਾ ਲੰਘਿਆ। ਤੁਰਦਾ ਤੁਰਦਾ ਉਹ ਬਰਸਾਤੀ ਨਾਲੇ ਦੇ ਕੰਢੇ ਜਾ ਨਿਕਲਿਆ। ਹਨੇਰਾ ਹੋਣ ਕਰਕੇ ਨਾਲੇ ਦਾ ਪਾਣੀ ਕਾਲੇ ਰੰਗ ਦਾ ਨਜ਼ਰ ਆਉਂਦਾ ਸੀ। ਉਸ ਦੇ ਵਗਣ ਦੀ ਮੱਧਮ ਜਿਹੀ ਆਵਾਜ਼ ਤੋਂ ਲੱਗਦਾ ਸੀ ਵੀ ਅਜੇ ਇਸ ਨਾਲੇ ਦਾ ਅੱਥਰਾ ਵੇਗ ਨਹੀਂ ਹੋਇਆ। ਜੇ ਅੱਜ ਜਾਂ ਕੱਲ੍ਹ ਭਰਵੀਂ ਵਰਖਾ ਹੋ ਗਈ ਤਾਂ ਕੀ ਪਤਾ ਇਹ ਕੰਢਿਆਂ ਤੱਕ ਵਹਿਣ ਲੱਗ ਪਵੇ। ਬੱਦਲਾਂ ਦਾ ਵੱਡਾ ਲੰਗਾਰ ਲਾਹ ਕੇ ਚੰਦ ਅਚਾਨਕ ਬਾਹਰ ਨਿਕਲਿਆ। ਨਾਲੇ ਦਾ ਪਾਣੀ ਮਿੱਟੀ ਰੰਗਾ ਹੋ ਗਿਆ। ਚਫੇਰੇ ਦੁੱਧੀਆ ਚਾਨਣ ਫੈਲ ਗਿਆ। ਇੱਕ ਢੁਕਵਾਂ ਜਿਹਾ ਥਾਂ ਵੇਖ ਕੇ ਜਿਉਣਾ ਬੈਠ ਗਿਆ ਉਹਦੇ ਤੇ। ਹੁਣ ਇੱਕ ਉੱਲੂ ਉਹਦੇ ਸਿਰ ਉੱਪਰੋਂ ਦੀ ਕੂਕਦਾ ਨਾਲੇ ਦੇ ਪਰਲੇ ਕੰਢੇ ਵੱਲ ਲੋਪ ਹੋ ਗਿਆ। ਅਚਾਨਕ ਨਾਲੇ ਵਿੱਚ ਖੜਾਕ ਹੋਇਆ, ਜਿਵੇਂ ਕੁਝ ਉਛਲ ਕੇ ਪਾਣੀ ਵਿੱਚ ਡਿੱਗਿਆ ਹੋਵੇ। ਜਿਉਣੇ ਨੇ ਸੋਚਿਆ ਵੀ ਮੱਛੀਆਂ ਹੋਣਗੀਆਂ, ਕੱਲ੍ਹ ਦੇਵੇ ਤੇ ਦੌਲੇ ਨੂੰ ਇੱਧਰ ਭੇਜਾਂਗੇ। ਫਿਰ ਉਹ ਸੋਚਾਂ ਵਿੱਚ ਲਹਿ ਗਿਆ। ਉਹ ਕੀ ਤੋਂ ਕੀ ਬਣ ਗਿਆ ਸੀ, ਇਹ ਵੀ ਕੋਈ ਜੂਨ ਹੈ? ਜੰਗਲਾਂ ਬੀਹੜਾਂ ਵਿੱਚ ਲੁਕੇ ਫਿਰਦੇ ਆਂ, ਸਾਰਾ ਸਰਦਾਰ ਵਾਸਦੇਵ ਦੇ ਪੈਰੋਂ ਹੋਇਆ। ਆਪ ਵੀ ਜਹਾਨੋਂ ਗਿਆ ਤੇ ਸਾਡਾ ਘਰ ਵੀ ਬਰਬਾਦ ਕਰ ਗਿਆ ਉਹ। ਜਿਉਣੇ ਨੂੰ ਬਿੜਕ ਲੱਗੀ ਜਿਵੇਂ ਉਸ ਦੇ ਪਿੱਛੇ ਕੋਈ ਅੱਛੋ ਪਲੇ ਜਿਹੇ ਆਣ ਕੇ ਖੜ੍ਹ ਗਿਆ ਹੋਵੇ। ਇੱਕਦਮ ਧਰਵ ਕੇ ਉੱਠਣ ਨਾਲੋਂ ਉਸਨੇ ਆਪਣਾ ਸਾਹ ਤੱਕ ਰੋਕ ਲਿਆ ਤੇ ਗੰਡਾਸੇ ਦੇ ਦਸਤੇ ਉੱਪਰ ਪਕੜ ਮਜ਼ਬੂਤ ਕਰ ਲਈ ਉਹਨੇ। ਐਨੇ ਵਿੱਚ ਬਚਨਾ ਬੋਲ ਪਿਆ ਵੀ ਮੈਨੂੰ ਤਾਂ ਬਾਈ ਫਿਕਰ ਹੀ ਹੋ ਗਿਆ ਸੀ। ਐਨੀ ਦੇਰ ਹੋ ਗਈ, ਆਇਆ ਕਾਹਤੋਂ ਨਹੀਂ, ਗਿਆ ਤਾਂ ਘੋੜੇ ਵੇਖਣ ਸੀ। ਐਨਾ ਫਿਕਰ ਨਹੀਂ ਕਰੀਦਾ ਹੁੰਦਾ, ਜਿਉਣੇ ਨੇ ਕਿਹਾ, ਪਰ ਅੰਦਰੋਂ ਉਸ ਨੂੰ ਬਚਨੇ ਦੇ ਫਿਕਰ ਤੇ ਮਾਣ ਹੋਇਆ। ਉਹ ਲੈ, ਫਿਕਰ ਕਿਉਂ ਨਾ ਆਵੇ, ਜੰਗਲਾਂ ਵਿੱਚ 100 ਤਰ੍ਹਾਂ ਦੀ ਸੱਪ ਸਲੂਟੀ, ਕਈ ਸੱਪ ਤਾਂ ਬਾਈ ਇੰਨੇ ਜ਼ਹਿਰੀਲੇ ਨੇ, ਡੰਗ ਦੇਣ ਬੰਦਾ ਪਾਣੀ ਨਹੀਂ ਮੰਗਦਾ। ਬਚਨਾ ਸੱਚ ਹੀ ਡਰਿਆ ਹੋਇਆ ਸੀ। ਜਿਉਣਾ ਉੱਠ ਖੜ੍ਹਾ, ਚੱਲ ਚੱਲੀਏ ਫਿਰ, ਮੈਂ ਐਵੇਂ ਇੱਧਰ ਨਾਲ ਵੇਖਣ ਆ ਗਿਆ ਸੀ ਵੀ ਕਿੰਨਾ ਕੁ ਪਾਣੀ ਚੜ੍ਹਿਆ ਹੋਇਆ। ਤੇ ਫਿਰ ਦੋਵੇਂ ਆਪਣੀ ਠਾਰ ਵੱਲ ਮੁੜ ਪਏ। ਸਵੇਰੇ ਉੱਠੇ ਤਾਂ ਸਭ ਨੂੰ ਜਿਉਣਾ ਬਦਲਿਆ ਬਦਲਿਆ ਲੱਗਿਆ। ਹਰ ਕੋਈ ਆਪਣੀ ਸਮਝ ਮੁਤਾਬਕ ਸੋਚਣ ਲੱਗ ਪਿਆ। ਚੰਨਣ ਨੂੰ ਲੱਗਿਆ ਵੀ ਜਿਉਣੇ ਨੂੰ ਪਰਸੀਨੀ ਮਾਰਨ ਦਾ ਦੁੱਖ ਹੋਊਗਾ, ਮਾਂ-ਬਾਪ ਨੂੰ ਬੇਸਹਾਰਾ ਛੱਡਣ ਦਾ ਝੋਰਾ ਹੋਊਗਾ। ਚਤਰਾ ਸੋਚਦਾ ਸੀ ਵੀ ਕੁਝ ਦਿਨ ਹੀ ਇੱਥੇ ਜੰਗਲ 'ਚ ਰਹਿ ਕੇ ਘਰ ਦੇ ਸੁੱਖ ਆਰਾਮ ਨੂੰ ਉੱਧਰ ਗਿਆ ਲੱਗਦਾ ਇਹ। ਦੇਵਾ ਸੋਚਦਾ ਸੀ ਵੀ ਜਿਉਣੇ ਨੂੰ ਮੇਰੀ ਰੋਟੀ ਪਕਾਈ ਨਹੀਂ ਸਵਾਦ ਲੱਗਦੀ ਹੋਣੀ, ਬੇਬੇ ਦੀਆਂ ਪੱਕੀਆਂ ਭਾਲਦਾ। ਆਖਰ ਚਤਰੇ ਨੇ ਪੁੱਛ ਹੀ ਲਿਆ ਵੀ ਜਿਉਣੇ ਬਾਈ ਕੀ ਗੱਲ ਹੈ, ਚਿੱਤ ਠੀਕ ਨਹੀਂ ਹੈਗਾ, ਇੱਥੇ ਮੱਛਰ ਵੀ ਸਾਲਾ ਮੱਖੀਆਂ ਜਿੱਡਾ ਜਿੱਡਾ। ਚਤਰੇ ਆਪਣੇ ਸਾਥੀ ਬੁਲਾ ਸਾਰੇ, ਮੈਂ ਰਾਤ ਭਰ ਚਿੰਤਾ ਵਿੱਚ ਰਿਹਾ, ਕੋਈ ਖਾਸ ਗੱਲ ਹੈ? ਚਤਰੇ ਨੇ ਫਿਕਰ ਨਾਲ ਪੁੱਛਿਆ। ਜੇ ਆਪਾਂ ਇਸੇ ਰਾਹ ਤੁਰਨਾ ਹੈ ਤਾਂ ਖਾਸ ਨਾਲੋਂ ਵੀ ਵੱਡੀ ਹੈ, ਜਿਉਣੇ ਨੇ ਕਿਹਾ। ਚਤਰੇ ਦੇ ਆਵਾਜ਼ ਦੇਣ ਤੇ ਸਾਰੇ ਜਿਉਣੇ ਦੁਆਲੇ ਆ ਖੜੇ ਹੋਏ। ਬਹਿ ਜਾਓ, ਖੜੇ ਕਿਉਂ? ਜਿਉਣੇ ਨੇ ਕਿਹਾ ਤਾਂ ਸਾਰੇ ਬੈਠ ਗਏ। ਜਿਹੜੀ ਆਪਾਂ ਮੌੜਾਂ 'ਚ ਵਾਰਦਾਤ ਕਰਕੇ ਆਏ ਆਂ, ਇਸ ਨੇ ਮੈਨੂੰ ਸਾਰੀ ਰਾਤ ਨਹੀਂ ਸੌਣ ਦਿੱਤਾ। ਜੇ ਆਪਾਂ ਪਿੰਡ ਵਾਲੇ ਵਿਰੋਧੀ ਕਰ ਲਏ ਤਾਂ ਕਿਸੇ ਔਖੀ ਘੜੀ ਵੇਲੇ ਪਨਾਹ ਕਿੱਥੋਂ ਲਵਾਂਗੇ? ਜੰਗਲ 'ਚ ਲੁਕਣ ਨਾਲੋਂ ਲੋਕਾਂ ਦਾ ਜੰਗਲ ਵਧੇਰੇ ਹਿਫਾਜ਼ਤ ਵਾਲਾ ਹੈ। ਜਿਉਣੇ ਦੀਆਂ ਗੱਲਾਂ ਸੁਣ ਕੇ ਸਾਰੇ ਹੈਰਾਨ ਹੁੰਦੇ ਸੋਚੀਂ ਪੈ ਗਏ।
ਜਿਉਣਾ ਬੋਲਦਾ ਰਿਹਾ ਵੀ ਹੁਣ ਪਿੱਛੇ ਘਰਾਂ ਨੂੰ ਤਾਂ ਮੁੜਨਾ ਬਹੁਤ ਔਖਾ ਹੈ, ਆਪਣੇ ਬੰਦਿਆਂ ਦੇ ਕੁਝ ਅਸੂਲ ਹੋਣੇ ਚਾਹੀਦੇ ਨੇ। ਇੱਕ ਤਾਂ ਆਪਾਂ ਕਿਸੇ ਦੀ ਧੀ ਭੈਣ ਨੂੰ ਮਾੜੀ ਨਜ਼ਰ ਨਾਲ ਨਹੀਂ ਵੇਖਣਾ, ਕਿਸੇ ਗਰੀਬ ਨੂੰ ਆਪਾਂ ਨਜਾਇਜ਼ ਤੰਗ ਵੀ ਨਹੀਂ ਕਰਨਾ, ਸਗੋਂ ਉਸ ਦੀ ਮਦਦ ਕਰਨੀ ਹੈ। ਅਗਲੀ ਗੱਲ ਹੈ ਵੀ ਕਦੇ ਵੀ ਆਪਣੇ ਪਿੰਡ ਵਿੱਚ ਡਾਕਾ ਨਹੀਂ ਮਾਰਨਾ, ਪਰ ਜੇ ਪਿੰਡ ਦਾ ਕੋਈ ਚੌਧਰੀ, ਬਦਮਾਸ਼ ਜਾਂ ਸ਼ਾਹੂਕਾਰ ਕਿਸੇ ਨੂੰ ਤੰਗ ਕਰਦਾ ਹੈ, ਉਸ ਨੂੰ ਬਖਸ਼ਣਾ ਵੀ ਹੈ ਨਹੀਂ। ਤਾਂ ਹੀ ਲੋਕ ਆਪਾਂ ਨੂੰ ਆਪਣੇ ਪਿੰਡਾਂ ਵਿੱਚ ਵੜਨ ਦੇਣਗੇ। ਪਹਿਲਾਂ ਆਪਾਂ ਮੌੜ ਜਾਵਾਂਗੇ, ਫਿਰ ਚਨਾਗਰੇ, ਕਲੀਪੁਰ, ਔਂਤਾਂ ਵਾਲੀ। ਸਾਡੇ ਪਿੰਡਾਂ ਦੇ ਲੋਕ ਸਾਡੇ ਕੋਲੋਂ ਤਾਂ ਨਾ ਡਰਨ, ਸਾਡੇ ਕੋਲੋਂ ਉਹੀ ਡਰਨਗੇ ਜਿਹੜੇ ਕਿਸੇ ਮਾੜੇ ਨਾਲ ਧੱਕਾ ਕਰਨਗੇ। ਆਪਾਂ ਪਿੰਡਾਂ ਵਿੱਚ ਵੜਨ ਜੋਗੇ ਹੋਈਏ, ਹੁਣ ਸਾਨੂੰ ਮੌਤ ਦਾ ਡਰ ਨਹੀਂ ਹੋਣਾ ਚਾਹੀਦਾ। ਉਹ ਤਾਂ ਘਰਾਂ 'ਚ ਬੈਠਿਆਂ ਨੂੰ ਵੀ ਆ ਸਕਦੀ ਹੈ, ਉਹਨਾਂ ਨੂੰ ਵੀ ਆਉਣੀ ਹੈ ਜਿਹੜੇ ਆਪਣੇ ਦੁਆਲੇ ਗਾਰਦਾਂ ਦਾ ਪਹਿਰਾ ਲਵਾਈ ਫਿਰਦੇ ਨੇ। ਆਪਣੀ ਗੱਲ ਮੁਕਾ ਕੇ ਜਿਉਣਾ ਸਾਰਿਆਂ ਵੱਲ ਝਾਕਿਆ ਫਿਰ। ਸੋ ਦੋਸਤੋ, ਇਹ ਸੀ ਜਿਉਣੇ ਮੌੜ ਦਾ ਭਾਗ 12ਵਾਂ ਤੇ ਭਾਗ 13ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।